ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਰ ਜੀ ਨੇ ਸਾਨੂੰ ਰਾਤ ਦੇ ਸਮੇਂ 'ਚ ਇਕੱਠੇ ਕੀਤਾ ਹੈ ਤਾਂ ਕਿ ਅਸੀਂ ਪ੍ਰਭੂ ਜੀ ਦੇ ਨਾਮ ਦੀ ਮਹਿਮਾ ਤੇ ਵਡਿਆਈ ਕਰੀਏ। ਤੋ ਆਓ ਪਰਮੇਸ਼ਰ ਦੀ ਮਹਿਮਾ ਕਰਦੇ ਗੀਤ ਦੇ ਨਾਲ। ਹਾਲੇਲੂਇਆ। ਫਜ਼ਲ ਨਾਲ ਐ ਰੱਬ, ਫਜ਼ਲ ਨਾਲ ਐ ਰੱਬ, ਫਜ਼ਲ ਨਾਲ ਐ ਰੱਬ, ਬਖਸ਼ ਗੁਨਾਹ ਸਭ ਮੇਰੇ। ਫਜ਼ਲ ਨਾਲ ਐ ਰੱਬ, ਬਖਸ਼ ਗੁਨਾਹ ਸਭ ਮੇਰੇ। ਵਾਂਗੂ ਫਜ਼ਲ ਰਹਿਮ ਕਰ ਤੂੰ ਤੇ ਮੇਰੇ, ਵਾਂਗੂ ਫਜ਼ਲ ਰਹਿਮ ਕਰ ਤੂੰ ਤੇ ਮੇਰੇ। ਫਜ਼ਲ ਨਾਲ ਐ ਰੱਬ। ਚੰਗੀ ਤਰ੍ਹਾਂ ਧੋ ਕੇ ਮੇਰੀ ਕਰ ਸਫਾਈ, ਚੰਗੀ ਤਰ੍ਹਾਂ ਧੋ ਦੇ ਮੇਰੀ ਕਰ ਸਫਾਈ। ਮੈਨੂੰ ਕਰ ਤੂੰ ਪਾਕ ਸਾਫ਼, ਬਖਸ਼ ਦੇ ਸਭ ਬੁਰਿਆਈ। ਮੈਨੂੰ ਕਰ ਤੂੰ ਪਾਕ ਸਾਫ਼, ਬਖਸ਼ ਦੇ ਸਭ ਬੁਰਿਆਈ। ਫਜ਼ਲ ਨਾਲ ਐ ਰੱਬ, ਬਖਸ਼ ਗੁਨਾਹ ਸਭ ਮੇਰੇ। ਵਾਂਗੂ ਫਜ਼ਲ ਰਹਿਮ ਕਰ ਤੂੰ ਤੇ ਮੇਰੇ, ਵਾਂਗੂ ਫਜ਼ਲ ਰਹਿਮ ਕਰ ਤੂੰ ਤੇ ਮੇਰੇ। ਕਿਉਂ ਜੋ ਸਭ ਬੁਰਿਆਈ ਆਪਣੀ ਮੈਂ ਮੰਨ ਲੈਂਦਾ, ਕਿਉਂ ਜੋ ਸਭ ਬੁਰਿਆਈ ਆਪਣੀ ਮੈਂ ਮੰਨ ਲੈਂਦਾ। ਮੇਰਾ ਜੋ ਗੁਨਾਹ ਹੈ ਮੇਰੇ ਅੱਗੇ ਰਹਿੰਦਾ, ਮੇਰਾ ਜੋ ਗੁਨਾਹ ਹੈ ਮੇਰੇ ਅੱਗੇ ਰਹਿੰਦਾ। ਫਜ਼ਲ ਨਾਲ ਐ ਰੱਬ, ਬਖਸ਼ ਗੁਨਾਹ ਸਭ ਮੇਰੇ।
ਵਾਂਗੂ ਫਜ਼ਲ ਰਹਿਮ ਕਰ, ਤੂੰ ਤੇ ਮੇਰੇ ਵਾਂਗੂ ਫਜ਼ਲ ਰਹਿਮ ਕਰ, ਤੂੰ ਤੇ ਮੇਰੇ। ਏ ਜੋ ਖੁਦਾ ਮੈਂ ਤੇਰਾ ਗੁਨਾਹ ਕੀਤਾ ਭਾਰੀ, ਐ ਖੁਦਾ ਮੈਂ ਤੇਰਾ ਗੁਨਾਹ ਕੀਤਾ ਭਾਰੀ, ਤੇਰੇ ਹੀ ਹਜ਼ੂਰ ਵਿੱਚ ਬਦੀ ਕੀਤੀ ਸਾਰੀ, ਤੇਰੇ ਹੀ ਹਜ਼ੂਰ ਵਿੱਚ ਬਦੀ ਕੀਤੀ ਸਾਰੀ। ਫਜ਼ਲ ਨਾਲ ਐ ਰੱਬ ਬਖਸ਼ ਗੁਨਾਹ ਸਭ ਮੇਰੇ, ਵਾਂਗੂ ਫਜ਼ਲ ਰਹਿਮ ਕਰ, ਤੂੰ ਤੇ ਮੇਰੇ ਵਾਂਗੂ ਫਜ਼ਲ ਰਹਿਮ ਕਰ, ਤੂੰ ਤੇ ਮੇਰੇ। ਤੂੰ ਤਾਂ ਆਪਣੀ ਗੱਲ ਵਿੱਚ ਸੱਚਾ ਹੋ ਹਰ ਵਾਰੀ, ਤੂੰ ਤੋ ਆਪਣੀ ਗੱਲ ਵਿੱਚ ਸੱਚਾ ਹੋ ਹਰ ਵਾਰੀ, ਰਾਸਤੀ ਜ਼ਾਹਰ ਹੋਵੇ ਕਰੇ ਜਦ ਅਦਾਲਤ ਸਾਰੀ, ਰਾਸਤੀ ਜ਼ਾਹਰ ਹੋਵੇ ਕਰੇ ਅਦਾਲਤ ਸਾਰੀ। ਫਜ਼ਲ ਨਾਲ ਐ ਰੱਬ। ਮੈਂ ਵੀ ਆਪਣੀ ਪੈਦਾ ਹੋਇਆ, ਵੇਖੋ ਵਿੱਚ ਬੁਰਿਆਈ, ਮੈਂ ਵੀ ਪੈਦਾ ਹੋਇਆ, ਵੇਖੋ ਵਿੱਚ ਬੁਰਿਆਈ, ਮੈਨੂੰ ਵਿੱਚ ਗੁਨਾਹ ਦੇ ਜੰਮਿਆ ਮੇਰੀ ਮਾਈ, ਮੈਨੂੰ ਵਿੱਚ ਗੁਨਾਹ ਦੇ ਜੰਮਿਆ ਮੇਰੀ ਮਾਈ, ਫਜ਼ਲ ਨਾਲ ਐ ਰੱਬ ਬਖਸ਼ ਗੁਨਾਹ ਸਭ ਮੇਰੇ, ਵਾਂਗੂ ਫਜ਼ਲ ਰਹਿਮ ਕਰ ਤੂੰ ਤੇ ਮੇਰੇ, ਵਾਂਗੂ ਫਜ਼ਲ ਰਹਿਮ ਕਰ ਤੂੰ ਤੇ ਮੇਰੇ। ਹਾਲੇਲੂਇਆ। ਧੰਨਵਾਦ ਕਰਦੇ ਪਰਮੇਸ਼ਰ ਜੀ ਦਾ, ਜੋ ਪਰਮੇਸ਼ਰ ਜੀ ਨੇ ਸਾਨੂੰ ਆਪਣੀ ਮਹਿਮਾ ਦੇ ਸ਼ਬਦ ਦਿੱਤੇ। ਸੱਚਮੁੱਚ ਪਰਮੇਸ਼ਰ ਜੀ ਦਾ ਧੰਨਵਾਦ ਕਰਦੇ ਅੱਜ ਦੀ ਖੂਬਸੂਰਤ ਰਾਤ ਦੀ ਹਜ਼ੂਰੀ ਦੇ ਲਈ। ਔਰ ਆਓ ਅੱਜ ਦੇ ਰਾਤ ਦੇ ਵਚਨ ਦੇ ਵਿੱਚ ਜਾਣਦੇ ਹਾਂ ਪਰਮੇਸ਼ਰ ਜੀ ਸਾਨੂੰ ਕੀ ਸੰਦੇਸ਼ ਦੇਣ ਜਾ ਰਹੇ ਨੇ। ਅੱਜ ਰਾਤ ਦਾ ਵਚਨ ਜ਼ਬੂਰ 27 ਅਧਿਆਇ ਦੀ 1 ਨੰਬਰ ਆਇਤ, ਯਹੋਵਾ ਮੇਰਾ ਚਾਨਣ ਅਤੇ ਮੇਰਾ ਬਚਾਓ ਹੈ, ਮੈਂ ਕਿਸ ਤੋਂ ਡਰਾਂ? ਯਹੋਵਾ ਮੇਰੇ ਜਿਉਣ ਦਾ ਗੜ੍ਹ ਹੈ, ਮੈਂ ਕਿਸ ਦਾ ਭੈ ਖਾਵਾਂ? ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਪਰਮੇਸ਼ਰ ਜੀ ਦਾਸ ਦਾਊਦ ਆਖਦੇ ਨੇ, ਕਹਿੰਦੇ ਯਹੋਵਾ ਮੇਰਾ ਚਾਨਣ ਆ, ਕਹਿੰਦਾ ਮੇਰਾ ਬਚਾਓ ਆ, ਤੇ ਕਹਿੰਦਾ ਮੈਂ ਕਿਸ ਤੋਂ ਡਰਾਂ? ਪਰਮੇਸ਼ਰ ਦੇ ਦਾਸ ਦਾਊਦ ਕਹਿੰਦੇ ਨੇ ਕਿ ਯਹੋਵਾ ਮੇਰਾ ਚਾਨਣ ਆ, ਫਿਰ ਮੈਂ ਹਨੇਰਿਆਂ ਤੋਂ ਕਿਉਂ ਡਰਾਂ? ਜਦ ਯਹੋਵਾ ਨੇ ਹੀ ਸਭ ਕੁਝ ਬਣਾਇਆ ਹੈ ਤੇ ਯਹੋਵਾ ਹੀ ਸਾਡਾ ਚਾਨਣ ਹੋ ਗਿਆ, ਤਾਂ ਫਿਰ ਸਾਨੂੰ ਕਿਸ ਦਾ ਡਰ ਆ, ਕਿਸ ਦਾ ਭੈ ਆ? ਯਹੋਵਾ ਹੀ ਸਾਡੇ ਜਿਉਣ ਦਾ ਗੜ੍ਹ ਆ, ਤਾਂ ਫਿਰ ਅਸੀਂ ਕਿਸ ਤੋਂ ਡਰੀਏ ਤੇ ਕਿਉਂ ਡਰੀਏ? ਤਾਂ ਸੱਚਮੁੱਚ ਅੱਜ ਜਿੰਨੇ ਵੀ ਭੈਣ ਭਰਾ ਆਪਣੇ ਜੀਵਨ ਦੇ ਵਿੱਚ ਕਿਸੇ ਡਰ ਤੋਂ ਬੈਠੇ ਹੋਏ ਨੇ ਜਾਂ ਆਪਣੇ ਜੀਵਨ ਦੇ ਵਿੱਚ ਉਹਨਾਂ ਨੂੰ ਕਿਸੇ ਚੀਜ਼ ਦਾ ਡਰ ਹੈ, ਤਾਂ ਡਰੋ ਨਾ, ਘਬਰਾਓ ਨਾ। ਯਹੋਵਾ ਪਰਮੇਸ਼ਰ ਸਾਡਾ ਜਿਹੜਾ ਗੜ੍ਹ ਆ, ਯਹੋਵਾ ਪਰਮੇਸ਼ਰ ਸਾਡਾ ਬਲ ਆ, ਹਿੰਮਤ ਆ, ਢਾਲ ਆ। ਯਹੋਵਾ ਪਰਮੇਸ਼ਰ ਸਾਡੇ ਹਨੇਰੇ ਰਾਹਾਂ ਦਾ ਜਿਹੜਾ ਚਾਨਣ ਆ। ਤੇ ਸੱਚਮੁੱਚ ਜਦੋਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਯਹੋਵਾ ਪਰਮੇਸ਼ਰ ਨੂੰ ਸ਼ਾਮਿਲ ਕਰਾਂਗੇ, ਤਾਂ ਯਹੋਵਾ ਪਰਮੇਸ਼ਰ ਸਾਡੀ ਜ਼ਿੰਦਗੀ ਦੀਆਂ ਸਾਰੀਆਂ ਹਨੇਰਿਆਂ ਨੂੰ ਦੂਰ ਕਰਨਗੇ ਔਰ ਯਹੋਵਾ ਪਰਮੇਸ਼ਰ ਸਾਡੀ ਜ਼ਿੰਦਗੀ ਦੇ ਵਿੱਚ ਨਵੇਂ ਚਾਨਣ ਦੇ ਵਾਂਗ ਚਮਕਣਗੇ ਔਰ ਉਸੇ ਚਮਕ ਦੇ ਨਾਲ ਅਸੀਂ ਵੀ ਚਮਕਾਂਗੇ। ਤੋ ਆਓ ਇਹਨਾਂ ਵਚਨਾਂ ਦੇ ਦੁਆਰਾ ਪ੍ਰਾਰਥਨਾ ਕਰਾਂਗੇ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਪਰਮੇਸ਼ਰ, ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੇ ਖੁਦਾ, ਅੱਜ ਦੇ ਵਚਨ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਪਰਮੇਸ਼ਰ ਜੀ, ਦਇਆ ਕਰੋ, ਕਿਰਪਾ ਕਰੋ ਮੇਰੇ ਮਹਾਨ ਖੁਦਾਵੰਦ ਜੀ। ਸੱਚਮੁੱਚ ਤੁਸੀਂ ਆਪਣੇ ਵਚਨ ਦੇ ਵਿੱਚ ਸਾਨੂੰ ਦੱਸਿਆ ਕਿ ਤੁਸੀਂ ਸਾਡਾ ਚਾਨਣ ਹੋ ਮੇਰੇ ਖੁਦਾ। ਅੱਜ ਪਰਮੇਸ਼ਰ ਜੀ, ਸਾਰੇ ਹੀ ਭੈਣਾਂ ਭਰਾਵਾਂ ਦੀ ਜ਼ਿੰਦਗੀਆਂ ਦੇ ਵਿੱਚੋਂ ਖੁਦਾਵੰਦ ਜੀ ਅੱਜ ਸਾਰੇ ਹੀ ਅੰਧਕਾਰ ਦੇ ਹਨੇਰਿਆਂ ਨੂੰ ਦੂਰ ਕਰੋ ਮੇਰੇ ਖੁਦਾ। ਸਾਡੀਆਂ ਜ਼ਿੰਦਗੀਆਂ ਦੇ ਵਿੱਚ ਆਪਣਾ ਸੱਚਾ ਚਾਨਣ ਭਰ ਦਿਓ ਮੇਰੇ ਖੁਦਾਵੰਦ ਜੀ। ਅੱਜ ਪਰਮੇਸ਼ਰ ਜੀ, ਤੁਸੀਂ ਸਾਡੇ ਜੀਵਨ ਦਾ ਗੜ੍ਹ ਬਣੋ ਮੇਰੇ ਮਹਾਨ ਖੁਦਾਵੰਦ ਜੀ। ਸੱਚਮੁੱਚ ਖੁਦਾਵੰਦ ਜੀ, ਦਇਆ ਕਰੋ, ਸਾਨੂੰ ਸਾਰੇ ਹੀ ਹਨੇਰਿਆਂ ਤੋਂ ਆਜ਼ਾਦ ਕਰਕੇ ਮੇਰੇ ਮਹਾਨ ਖੁਦਾਵੰਦ ਜੀ ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ, ਸਾਨੂੰ ਚਾਨਣ ਦੇ ਵਿੱਚ ਲੈ ਕੇ ਆਓ ਖੁਦਾ। ਤੁਹਾਡਾ ਸੱਚਾ ਚਾਨਣ ਸਾਡੀ ਜ਼ਿੰਦਗੀਆਂ ਦੇ ਵਿੱਚ ਚਮਕੇ ਔਰ ਅਸੀਂ ਉਸ ਰੋਸ਼ਨੀ ਨੂੰ ਪਾ ਲਈਏ ਜੋ ਕਦੇ ਵੀ ਮਿਟਣ ਵਾਲੀ ਨਹੀਂ ਹੈ ਮੇਰੇ ਮਹਾਨ ਖੁਦਾ, ਔਰ ਉਸੇ ਚਾਨਣ ਦੇ ਵਿੱਚ ਅਸੀਂ ਸਾਰੇ ਵੀ ਚਮਕੀਏ ਮੇਰੇ ਮਹਾਨ ਖੁਦਾ। ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ, ਵੈਰੀ ਸ਼ਰਮਿੰਦੇ ਹੋ ਜਾਣ ਮੇਰੇ ਖੁਦਾ।
ਪਰਮੇਸ਼ਰ ਜੀ, ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ। ਧੰਨਵਾਦ ਕਰਦੇ ਜੋ ਤੁਸੀਂ ਸਾਨੂੰ ਪਸ਼ਚਾਤਾਪ ਦਾ, ਮਾਫੀ ਦਾ ਮੌਕਾ ਦਿੱਤਾ ਪ੍ਰਭੂ ਜੀ। ਦਿਨ ਭਰ ਵਿੱਚ ਹੋਏ ਸਾਰੇ ਗਲਤੀਆਂ ਗੁਨਾਹਾਂ ਦੇ ਲਈ ਮਾਫੀ ਮੰਗਦੇ ਹਾਂ ਖੁਦਾ। ਮੇਰੇ ਮਹਾਨ ਖੁਦਾ, ਅੱਗੇ ਤੋਂ ਪਵਿੱਤਰਤਾਈ ਵਾਲਾ ਜੀਵਨ ਦਿਓ ਪਰਮੇਸ਼ਰ ਜੀ। ਜਿੰਨੇ ਵੀ ਭੈਣ ਭਰਾ ਰਾਤ ਦੇ ਸਮੇਂ ਦੇ ਲਈ ਪ੍ਰਭੂ ਜੀ ਖੁਦਾਵੰਦ ਜੀ ਤੁਹਾਡੀ ਹਜ਼ੂਰੀ ਦੇ ਵਿੱਚ ਝੁਕੇ ਹੋਏ ਨੇ ਖੁਦਾਵੰਦ, ਸੱਚਮੁੱਚ ਤੁਹਾਡਾ ਧੰਨਵਾਦ ਕਰਦੇ ਦਿਨ ਭਰ ਵਿੱਚ ਸੰਭਾਲਣ ਦੇ ਲਈ ਮੇਰੇ ਖੁਦਾਵੰਦ ਜੀ, ਸਾਰੀਆਂ ਆਸ਼ੀਸ਼ਾਂ ਬਰਕਤਾਂ ਦੇ ਲਈ ਪ੍ਰਭੂ ਜੀ, ਜੋ ਵੀ ਤੁਸੀਂ ਸਾਡੇ ਲਈ ਜ਼ਰੂਰੀ ਇੰਤਜ਼ਾਮ ਕੀਤੇ ਪਰਮੇਸ਼ਰ ਜੀ, ਛੋਟੀ ਤੋਂ ਛੋਟੀ ਬਰਕਤ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਪਰਮੇਸ਼ਰ ਜੀ ਪ੍ਰਾਰਥਨਾ ਕਰਦੇ ਖੁਦਾਵੰਦ ਜੀ ਰਾਤ ਦੇ ਸਮੇਂ ਦੇ ਲਈ ਖੁਦਾ, ਜਿੰਨੇ ਵੀ ਭੈਣ ਭਰਾ, ਜਿੰਨੇ ਵੀ ਘਰ ਪਰਿਵਾਰ ਪਰਮੇਸ਼ਰ ਤੁਹਾਡੀ ਹਜ਼ੂਰੀ ਵਿੱਚ ਝੁਕੇ ਹੋਏ ਨੇ ਖੁਦਾ, ਹਰ ਇੱਕ ਭੈਣ ਭਰਾ ਨੂੰ ਪਰਮੇਸ਼ਰ ਜੀ ਤੁਸੀਂ ਆਪਣੇ ਪਵਿੱਤਰ ਹੱਥਾਂ 'ਚ ਸੰਭਾਲ ਕੇ ਰੱਖਣਾ। ਤੁਹਾਡੇ ਪਵਿੱਤਰ ਲਹੂ ਨੂੰ ਪਰਮੇਸ਼ਰ ਜੀ ਸਾਰੇ ਹੀ ਘਰਾਂ ਪਰਿਵਾਰਾਂ 'ਤੇ ਅਪਲਾਈ ਕਰਦੇ ਖੁਦਾ। ਜੋ ਵੀ ਪਰਮੇਸ਼ਰ ਜੀ ਰਾਤ ਦੇ ਸਮੇਂ ਹੋਣ ਵਾਲੇ ਖੁਦਾਵੰਦ ਜੀ ਡਰ, ਭੈ, ਬੇਚੈਨੀ ਖੁਦਾਵੰਦ ਜੀ, ਜਿੰਨੀ ਵੀ ਪਰਮੇਸ਼ਰ ਦੀ ਪ੍ਰੋਬਲਮ, ਸ਼ੈਤਾਨੀ ਸਪਿਰਿਟ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰਦੇ ਹਾਂ। ਬਹੁਤ ਸਾਰੇ ਭੈਣਾਂ ਭਰਾਵਾਂ ਨੂੰ ਰਾਤ ਦੇ ਸਮੇਂ ਖੁਦਾਵੰਦ ਜੀ ਉਹਨਾਂ ਦੇ ਸਰੀਰਾਂ ਦੇ ਉੱਪਰ ਭਾਰੀਪਨ ਨਜ਼ਰ ਆਉਂਦਾ ਪਰਮੇਸ਼ਰ, ਭਾਰੀਪਨ ਲੱਗਦਾ ਖੁਦਾਵੰਦ ਜੀ। ਬਹੁਤ ਸਾਰੇ ਭੈਣਾਂ ਭਰਾਵਾਂ ਦੇ ਅੱਖਾਂ 'ਤੇ ਭਾਰੀਪਨ ਰਹਿੰਦਾ ਮੇਰੇ ਖੁਦਾ। ਅੱਜ ਹਰ ਇੱਕ ਭਾਰ ਨੂੰ, ਹਰ ਇੱਕ ਬੋਝ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹੋਏ ਪਰਮੇਸ਼ਰ ਜੀ ਇਹਨਾਂ ਭੈਣਾਂ ਭਰਾਵਾਂ ਦੇ ਲਈ ਆਜ਼ਾਦੀ, ਸ਼ਿਫਾ, ਛੁਟਕਾਰੇ ਨੂੰ ਮੰਗਦੇ ਹਾਂ ਖੁਦਾ। ਅੱਜ ਹਰ ਇੱਕ ਵੈਰੀ ਦੀ ਸਪਿਰਿਟ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਇਹਨਾਂ ਦੀ ਜ਼ਿੰਦਗੀਆਂ ਦੇ ਵਿੱਚੋਂ ਰੱਦ ਹੋ ਜਾਵੇ ਖੁਦਾਵੰਦ ਜੀ। ਤੁਸੀਂ ਸਾਨੂੰ ਦਲੇਰੀ ਦਾ ਆਤਮਾ ਦਿੱਤਾ ਹੈ, ਡਰ ਦਾ ਨਹੀਂ ਮੇਰੇ ਖੁਦਾ। ਅੱਜ ਹਰ ਇੱਕ ਭੈਣ ਭਰਾ ਦੀ ਜ਼ਿੰਦਗੀ ਦੇ ਵਿੱਚੋਂ ਡਰ ਨੂੰ ਕੱਢ ਦਿਓ ਮੇਰੇ ਪਰਮੇਸ਼ਰ। ਤੁਸੀਂ ਆਪਣੀ ਹਿੰਮਤ, ਤਾਕਤ, ਬਲ ਦੇ ਨਾਲ ਇਹਨਾਂ ਨੂੰ ਖੜੇ ਕਰੋ ਖੁਦਾ। ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ। ਅੱਜ ਹਰ ਇੱਕ ਉਹ ਰਾਸਤਾ ਪਰਮੇਸ਼ਰ ਜੀ ਜਿਨ੍ਹਾਂ ਦੇ ਦੁਆਰਾ ਵੈਰੀ ਸਾਡੀ ਜ਼ਿੰਦਗੀਆਂ ਦੇ ਵਿੱਚ ਐਂਟਰ ਹੁੰਦਾ ਹੈ ਖੁਦਾ, ਅੰਧਘੋਰ ਦੀਆਂ ਸ਼ਕਤੀਆਂ ਪ੍ਰਭੂ ਜੀ ਜੋ ਹਨੇਰੇ ਦੇ ਵਿੱਚ ਪਰਮੇਸ਼ਰ ਜੀ ਸਾਡੀ ਜ਼ਿੰਦਗੀਆਂ ਦੇ ਵਿੱਚ ਐਂਟਰ ਹੁੰਦੀਆਂ ਆ, ਕੈਂਸਲ ਕਰਦੇ ਹਾਂ ਪ੍ਰਭੂ ਜੀ। ਹਰ ਇੱਕ ਰਾਸਤਾ ਪ੍ਰਭੂ ਯੀਸ਼ੂ ਮਸੀਹ ਦੇ ਲਹੂ ਦੇ ਨਾਲ ਬਲੌਕ ਕਰਦੇ ਹਾਂ ਮੇਰੇ ਮਹਾਨ ਖੁਦਾ। ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ। ਵੈਰੀ ਸ਼ਰਮਿੰਦਾ ਹੋ ਜਾਵੇ ਖੁਦਾ, ਵੈਰੀ ਹਾਰਿਆ ਹੋਇਆ ਝੂਠਾ ਹੈ ਪਰਮੇਸ਼ਰ ਜੀ। ਸੱਚਮੁੱਚ ਖੁਦਾਵੰਦ ਜੀ ਇੱਕ ਵਾਰ ਫੇਰ ਪ੍ਰਭੂ ਜੀ ਵੈਰੀ ਨੂੰ ਆਪਣੇ ਕਦਮਾਂ ਦੇ ਥੱਲੇ ਲਾਓ ਮੇਰੇ ਮਹਾਨ ਖੁਦਾ। ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ। ਅੱਜ ਦੇ ਵਚਨਾਂ ਨੂੰ ਸਾਡੇ ਦਿਲਾਂ ਦੀਆਂ ਤਖਤੀਆਂ ਤੇ ਲਿਖਣਾ, ਵੈਰੀ ਦੀ ਕੋਈ ਵੀ ਸ਼ਕਤੀ ਪਰਮੇਸ਼ਰ ਜੀ ਇਹਨਾਂ ਵਚਨਾਂ ਨੂੰ ਚੁਰਾਣੇ ਨਾ ਪਾਏ ਮੇਰੇ ਖੁਦਾ। ਪਰਮੇਸ਼ਰ ਜੀ ਦਇਆ ਕਰੋ, ਕਿਰਪਾ ਕਰੋ। ਜਦ ਵੀ ਤੁਹਾਡੇ ਬੱਚੇ ਸੌਣ ਦੇ ਲਈ ਜਾਣ ਮੇਰੇ ਖੁਦਾਵੰਦ ਜੀ, ਨੂੰ ਗੂੜ੍ਹੀ ਮਿੱਠੀ ਨੀਂਦ ਦੇ ਨਾਲ ਬਲੈਸ ਕਰਨਾ ਖੁਦਾਵੰਦ ਜੀ, ਸ਼ਾਂਤੀ ਬਲੈਸ ਦੇਣਾ, ਸ਼ਾਂਤੀ ਦੇਣਾ ਮੇਰੇ ਮਹਾਨ ਖੁਦਾ। ਦਇਆ ਕਰਨਾ, ਕਿਰਪਾ ਕਰਨਾ ਖੁਦਾਵੰਦ ਜੀ। ਧੰਨਵਾਦ ਕਰਦੇ ਮੇਰੇ ਮਹਾਨ ਪਰਮੇਸ਼ਰ ਜੀ। ਜਿੰਨੇ ਭੈਣ ਭਰਾ ਪਰਮੇਸ਼ਰ ਜੀ ਨਾਈਟ ਸ਼ਿਫਟ ਦੇ ਨੇ ਖੁਦਾਵੰਦ ਜੀ, ਜਿੰਨੇ ਭੈਣ ਭਰਾ ਕੰਮਾਂ ਕਾਰਾਂ ਤੇ ਖੁਦਾ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਨੇ ਮੇਰੇ ਮਹਾਨ ਖੁਦਾ, ਸੱਚਮੁੱਚ ਪ੍ਰਭੂ ਜੀ ਸਾਡੇ ਅੱਖਾਂ ਤੋਂ ਦੂਰ ਨੇ, ਤੁਹਾਡੇ ਪਵਿੱਤਰ ਹੱਥਾਂ ਦੇ ਨੇੜੇ ਨੇ ਖੁਦਾ। ਹਰ ਇੱਕ ਭੈਣ ਭਰਾ ਨੂੰ, ਹਰ ਇੱਕ ਬੱਚੇ ਬਜ਼ੁਰਗ ਨੂੰ ਸੰਭਾਲ ਕੇ ਰੱਖਣਾ ਖੁਦਾਵੰਦ ਜੀ। ਹਰ ਇੱਕ ਘਰ ਪਰਿਵਾਰ ਦੇ ਪ੍ਰਭੂ ਜੀ, ਖਿੜਕੀਆਂ ਦਰਵਾਜ਼ਿਆਂ ਤੇ ਤੁਹਾਡੇ ਪਵਿੱਤਰ ਲਹੂ ਨੂੰ ਅਪਲਾਈ ਕਰਦੇ, ਆਪਣੇ ਘਰਾਂ ਦੇ ਖਿੜਕੀਆਂ ਦਰਵਾਜ਼ਿਆਂ ਤੇ ਪਰਮੇਸ਼ਰ ਜੀ ਅਸੀਂ ਤੁਹਾਡੇ ਪਵਿੱਤਰ ਲਹੂ ਨੂੰ ਅਪਲਾਈ ਕਰਦੇ ਹਾਂ ਮੇਰੇ ਖੁਦਾ। ਕੋਈ ਬਦਰੂਹ, ਕੋਈ ਵੀ ਦੁਸ਼ਟ ਦੀ ਸ਼ਕਤੀ ਪਰਮੇਸ਼ਰ ਸਾਡੇ ਘਰਾਂ ਦੇ ਅੰਦਰ ਐਂਟਰ ਨਾ ਹੋਣੇ ਪਾਏ ਖੁਦਾਵੰਦ ਜੀ। ਹਰ ਇੱਕ ਬਦਰੂਹ ਜੋ ਸਾਡੇ ਘਰਾਂ ਦੇ ਅੰਦਰ ਕੰਮ ਕਰਦੀ ਹੈ ਜੋ ਸਾਡੇ ਖਿਲਾਫਤ ਦੇ ਵਿੱਚ ਕੰਮ ਕਰਦੀ ਹੈ ਪ੍ਰਭੂ ਜੀ, ਉਹਨੂੰ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਬੰਨ੍ਹ ਦਿੰਦੇ ਹਾਂ ਔਰ ਕਮਾਂਡ ਕਰਦੇ ਹਾਂ ਕਿ ਸਾਡੀਆਂ ਜ਼ਿੰਦਗੀਆਂ 'ਚੋਂ, ਸਾਡੇ ਘਰਾਂ ਦੇ ਵਿੱਚੋਂ ਨਿਕਲ ਜਾਵੇ। ਔਰ ਅਸੀਂ ਕੈਂਸਲ ਕਰਦੇ ਹਾਂ ਹਰ ਇੱਕ ਵੈਰੀ ਦੀ ਤਾਕਤ ਨੂੰ, ਹਰ ਇੱਕ ਵੈਰੀ ਦੀ ਸ਼ਕਤੀ ਨੂੰ, ਹਰ ਇੱਕ ਵੈਰੀ ਦੀ ਚਾਲ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਰੱਦ ਕਰਦੇ ਹਾਂ। ਔਰ ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ, ਜਿੱਦਾਂ ਦਿਨ ਭਰ ਸੰਭਾਲ ਕੇ ਰੱਖਿਆ, ਰਾਤ ਦੇ ਸਮੇਂ 'ਚ ਵੀ ਸੰਭਾਲ ਕੇ ਰੱਖਣਾ ਪ੍ਰਭੂ ਜੀ। ਰਾਤ ਦੇ ਸਮੇਂ ਗੂੜ੍ਹੀ ਮਿੱਠੀ ਨੀਂਦ ਦੇ ਨਾਲ ਬਲੈਸ ਕਰਨਾ ਖੁਦਾਵੰਦ ਜੀ, ਸ਼ਾਂਤੀ ਦੇ ਨਾਲ ਬਲੈਸ ਕਰਨਾ ਮੇਰੇ ਮਹਾਨ ਖੁਦਾ, ਦਇਆ ਕਰਨਾ। ਸੁਪਨਿਆਂ ਰਾਹੀਂ ਗੱਲਾਂ ਬਾਤਾਂ ਕਰਨੀਆਂ, ਹਰ ਇੱਕ ਵੈਰੀ ਦਾ ਸੁਪਨਾ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਕੈਂਸਲ ਕਰਦੇ ਹਾਂ, ਰੱਦ ਕਰਦੇ ਖੁਦਾਵੰਦ ਜੀ। ਮਹਾਨ ਪਰਮੇਸ਼ਰ, ਦਇਆ ਕਰਨਾ, ਕਿਰਪਾ ਕਰਨਾ ਖੁਦਾ। ਪੂਰੀ ਰਾਤ ਦਾ ਸਮਾਂ ਤੁਹਾਡੇ ਹੱਥਾਂ ਸੌਂਪਦੇ, ਆਪਣੀਆਂ ਜ਼ਿੰਦਗੀਆਂ ਤੁਹਾਡੇ ਹੱਥਾਂ ਸੌਂਪਦੇ ਖੁਦਾ। ਪ੍ਰਭੂ ਜੀ, ਹਰ ਇੱਕ ਪਲ ਨੂੰ ਤੁਹਾਡੇ ਅੱਗੇ ਅਰਪਣ ਕਰਦੇ ਹੋਏ ਪਰਮੇਸ਼ਰ ਜੀ, ਸਾਰੇ ਹੀ ਘਰਾਂ ਪਰਿਵਾਰਾਂ ਦੇ ਲਈ ਆਸ਼ੀਸ਼, ਬਰਕਤ, ਦਇਆ, ਭਲਾਈ, ਗੂੜ੍ਹੀ ਮਿੱਠੀ ਨੀਂਦ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।